ਘੋੜਿਆਂ ਵਾਲੇ ਮੇਲੇ ਤੇ ਗਰੀਬੀ ਚੱਕ ਮਹਿਕਮੇ ਵਾਲੇ ਆ ਗਏ ਬਾਈ, ਤੇ ਬਾਈ ਦਿਓ ਜਾਣਕਾਰੀ।
ਜਾਣਕਾਰੀ ਬਾਈ ਆਪਾਂ ਲੈ ਕੇ ਆਏ ਆ ਕਲੋਨ ਛਪੈਦਾ ਵੈਰਾਈਟੀ ਆ P23।
ਠੀਕ ਆ ਬਾਈ।
ਤੇ ਇਹ ਜਿਹੜੀ ਟਰੇ ਆ ਬਾਈ 850 ਰੁਪਏ ਦੀ ਹੈ ਤੇ ਇਹਨੂੰ ਲਾ ਦਿਓ, ਹੋਊ ਤਾਂ ਇਹ 1.5 ਲੱਖ ਦੀ, 5 ਸਾਲ ਦਾ ਸਬਰ ਆ।
ਠੀਕ ਹੈ।
ਖੁਰਾਕ ਦੇਣੀ ਆ, ਸੰਭਾਲਣਾ ਹੈ, 1,20,000 ਦੀ ਰਿਟਰਨ ਗਾਰੰਟੀ ਆ।
ਠੀਕ ਆ, ਠੀਕ ਹੈ।
ਹਾਂਜੀ।
FD ਹੈ।
FD ਆ ਬਾਈ, ਤੇ ਨਾਲ ਹੈਗੀ ਆ ਹਲਦੀ। ਕਣਕ ਝੋਨੇ ਤੋਂ ਜਿਹੜੇ ਸੱਤ ਗਏ ਜਮਾਂ ਹੀ, ਉਹਨਾਂ ਵਾਸਤੇ ਆ ਬਾਈ ਇਹ ਬਦਲ। ਮੈਂ ਨਹੀਂ ਕਹਿੰਦਾ 5 ਕਿੱਲੇ ਲਾ ਲਓ, 2 ਲਾ ਲਓ, ਇੱਕ ਕਨਾਲ ਤੋਂ ਸ਼ੁਰੂ ਕਰ ਲਓ। ਇਹਦਾ ਤਰੀਕਾ ਦੱਸ ਦਿੰਦਾ ਬਾਈ। ਇਹਨੂੰ ਪਹਿਲਾਂ ਵਾਹਣ ਨੂੰ ਪਾਉਣੀ ਆ ਰੂੜੀ, 1 ਤੋਂ 1.5 ਟਰਾਲੀ ਕਨਾਲ ਦੀ, 90 ਕਿਲੋ ਕਨਾਲ ਦਾ ਇਹ ਚ ਬੀ ਪਊਗਾ ਬਾਈ। ਲਾਉਣ ਦਾ ਤਰੀਕਾ ਜਿਵੇਂ ਆਲੂ ਲੱਗਦਾ, ਵੱਟਾਂ 'ਚ ਲੱਗੂਗੀ। ਇਹਨੂੰ ਲਾਤੀ ਬਾਈ, ਲਾਉਣ ਸਾਰ ਉੱਤੇ ਪਰਾਲੀ ਪਾ ਦੇਣੀ ਆ। ਪਰਾਲੀ ਨਾਲ ਸਿੱਧੀ ਧੁੱਪ ਨਹੀਂ ਪੈਂਦੀਗੀ ਤੇ ਮੋਇਸਚਰ ਮੇਨਟੇਨ ਰਹਿੰਦਾ, ਘਾਹ ਨਹੀਂ ਹੁੰਦਾ। ਉਦੋਂ ਬਾਅਦ ਬਾਈ ਸਾਲ ਭਰ ਇਹਨੇ ਚੱਲੀ ਜਾਣਾ, ਇਹਨੂੰ ਕੋਈ ਸੁੰਡੀ ਨਹੀਂ, ਭੂੰਡੀ ਨਹੀਂ ਪੈਂਦੀ, ਕੋਈ ਤੇਲਾ ਨਹੀਂ ਪੈਂਦਾ, ਕੋਈ ਚੇਪਾ ਨਹੀਂ। ਹੁਣ ਵੱਡੀ ਸਮੱਸਿਆ ਬਈ ਐਤਕੀ ਆਈ ਖੜੀ ਹੈਗੀ, ਇੱਕ ਤਾਂ ਅਵਾਰਾ ਪਸ਼ੂਆਂ ਦੀ, ਦੂਜੀ ਸੂਰਾਂ ਦੀ। ਕਈ ਪਿੰਡਾਂ 'ਚ ਨਾ ਇਹਨੂੰ ਸੂਰ ਖਾਵੇ, ਨਾ ਰੋਝ ਖਾਵੇ, ਨਾ ਗਾਂ ਖਾਵੇ, ਨਾ ਚੂਹਾ। ਠੀਕ ਹੈ, ਉਹ ਵੀ ਗਾਰੰਟੀ ਹੋ ਗਈ ਬਈ। ਨੰਬਰ 2, ਆਪਾਂ ਦੁਕਾਨ ਤੇ ਕੁਝ ਵੀ ਖਰੀਦਣ ਨਹੀਂ ਜਾਣਾ, ਜ਼ੀਰੋ ਕੈਮੀਕਲ ਖੇਤੀ ਆ, ਨਾ ਕੋਈ ਯੂਰੀਆ, ਨਾ DAP, ਨਾ ਪੋਟਾਸ਼, ਕੁਝ ਵੀ ਨਹੀਂ ਪੈਂਦਾ। ਜਦੋਂ ਬਈ ਕਨਾਲ ਤੋਂ ਸ਼ੁਰੂ ਕਰੀ ਆਪਾਂ, ਹੁਣ ਮੁੱਲ ਲੈ ਕੇ ਬੀ ਪਾ ਲਿਆ, ਅਗਲੇ ਸਾਲ ਨੂੰ ਆਪਣੇ ਕੋਲੇ ਬੀ ਹੋ ਗਿਆ ਘਰ ਦਾ, ਆਪਦਾ ਬੀ ਪਾ ਕੇ ਬੀਜੀ, ਕੱਲੀ ਖੇਚਲ ਆ। ਤੇ ਪੱਟ ਕੇ ਬਈ ਜੇ ਆਪਾਂ ਮੰਡੀ 'ਚ ਸਿੱਧੀ ਵੀ ਵੇਚਣ ਜਾਂਦੇ ਆ, ਸਬਜ਼ੀ ਮੰਡੀ 'ਚ ਵਿਕਦੀ ਆ ਇਹ 40 50 ਰੁਪਏ, 60 ਰੁਪਈਆਂ ਤੱਕ। ਮੈਂ ਕਹਿੰਦਾ 30 ਰੁਪਏ ਹੀ ਵਿਕੀ ਜਾਵਾਂ, ਸਿੱਟਣ ਵਾਲਾ ਪਾ 30 ਰੁਪਏ ਤਾਂ ਕੁਛ ਵੀ ਨਹੀਂ ਆਉਂਦਾ ਬਈ, ਹਨਾ?
ਸਹੀ ਗੱਲ ਆ ਬਾਈ।
30 ਰੁਪਏ ਵਿਕੀ, 100 ਕੁਆਂਟਲ ਝਾੜ ਆ ਤਾਂ ਵੀ 3 ਲੱਖ ਦੀ ਹੋ ਗਈ। ਤੇ ਕਣਕ ਝੋਨੇ ਦਾ ਬਈ ਜਦੋਂ ਆਪਾਂ ਹਿਸਾਬ ਕਰਕੇ ਆਉਣੇ ਆੜਤੀਏ ਤੋਂ, ਤੇ ਉਹ ਪੱਲੇ ਤਾਂ ਕੋਈ ਪਾਉਂਦਾ ਨਹੀਂਗਾ, ਕਿਉਂਕਿ ਉਹਨੇ ਦੀਆਂ ਤਾਂ ਆਪਾਂ ਰੇਹਾਂ ਸਪਰੇਆਂ ਵਿੱਚੋਂ 25 30 ਹਜ਼ਾਰ ਦੀਆਂ ਵਰਤੀ ਬੈਠੇ ਹੁੰਨੇ ਆ।
ਹੂੰ। ਬਈ ਬੋਝੇ ਖਾਲੀ ਮਿਲਦੇ ਆ। ਹੂੰ। ਸਹੀ ਗੱਲ ਆ।
ਸੋ ਇਹ ਇੱਕ ਵਧੀਆ ਬਦਲ ਹੈ, ਪਰ ਥੋੜੇ ਤੋਂ ਸ਼ੁਰੂ ਕਰੋ, ਇਕੱਠਾ ਪੰਗਾ ਨਹੀਂ ਲੈਣਾ ਕਿੱਲੇ ਵਾਲਾ, 2 ਕਿੱਲੇ ਵਾਲਾ।
ਸਹੀ ਗੱਲ ਆ ਬਾਈ।
ਕਨਾਲ ਤੋਂ ਲਾਉਂਗੇ, 2 ਤੋਂ ਲਾਉਂਗੇ, ਆਪਦਾ ਬੀ ਹੋ ਜਾਊਗਾ।
ਹੂੰ।
ਬਹੁਤ ਸੌਖੀ ਖੇਤੀ ਆ। ਨੰਬਰ 2 ਬਈ ਜਿਹੜੇ ਵਣ ਖੇਤੀ ਕਰਦੇ ਆ, ਛਪੈਦਾ ਲਾਉਂਦੇ ਆ, ਚਪੈਦੇ ਦੇ ਵਿੱਚ ਲਾ ਲਓ, ਇਹ ਛਾਵੇਂ ਜ਼ਿਆਦਾ ਹੁੰਦੀ ਆ।
ਠੀਕ ਆ।
ਜੇ ਊਂ 100 ਕੁਆਂਟਲ ਨਿਕਲਦੀ ਆ, ਛਾਂ ਦੇ ਵਿੱਚ 120 ਤੱਕ ਨਿਕਲ ਜਾਂਦੀ ਆ।
ਚਲੋ ਦੋਨੇ ਚੀਜ਼ਾਂ ਦਾ ਮਤਲਬ ਨਾਲ ਨਾਲ ਹੀ ਆ, ਜੇ ਸਪੈਦਾ ਵੀ ਲਾ ਕੇ ਆਪਾਂ ਕੰਮ ਕਰਨਾ, ਨਾਲ ਹਲਦੀ ਲਾ ਲਈ।
ਬਿਲਕੁਲ ਬਾਈ ਜੀ, ਬਿਲਕੁਲ, ਹਾਂ। ਪਰ ਐਂ ਆ ਬਈ ਛਪੈਦਾ ਜਿਹੜਾ ਲੈਣਾ ਤੁਸੀਂ ਬਈਆਂ ਤੋਂ ਨਾ ਲਿਆ ਕਰੋ, ਉਹਦੇ ਨਾਲ ਕੀ ਹੁੰਦਾ, ਉਹਨਾਂ ਦਾ ਨਾ ਕੋਈ ਟਿਕਾਣਾ।
ਹੂੰ।
ਮੈਨੂੰ ਤਾਂ ਤੁਹਾਡੇ ਚੋਂ ਅੱਧੇ ਤਾਂ ਊਂ ਜਾਣਦੇ ਹੋਣਗੇ ਵੀ ਯਾਰ ਇਹ ਸਹਿਣੇ ਖੇੜੇ ਵਾਲਾ ਗੁਰਸੇਵ ਕਾ ਨਛੱਤਰ ਕਾ ਸ਼ੋਰ, ਹਨਾ?
ਹਾਂਜੀ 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 ਬਾਈ।
ਤੇ ਸੋ ਇਹ ਆ ਵੀ ਆਪਣਾ ਪੱਕਾ ਟਿਕਾਣਾ, ਆਪਦਾ ਇੱਕ ਨੰਬਰ ਕੰਮ ਹੈ ਬਾਈ। ਰੀਜਨਲ ਪੀ ਤੇ ਛਪੈਦਾ 20 ਰੁਪਈਆਂ ਦਾ ਇੱਕ ਆ।
ਠੀਕ ਆ ਬਾਈ।
ਨੰਬਰ ਮੇਰਾ 98765 61006, ਪਿੰਡ ਸਹਿਣਾ ਖੇੜਾ ਲੰਬੀ ਬਾਦਲ ਕੋਲੇ ਆ ਬਾਈ, ਮਲੋਟ ਸ਼ਹਿਰ ਆ, ਨੇੜੇ ਜ਼ਿਲ੍ਹਾ ਮੁਕਤਸਰ।
ਹੂੰ। ਠੀਕ ਹੈ ਬਾਈ ਜੀ।
ਹਾਂਜੀ ਆ ਬਾਈ 850 ਰੁਪਏ ਦੀ ਹੈ ਤੇ ਇਹਨੂੰ ਲਾ ਦਿਓ, ਹੋਊ ਤਾਂ ਇਹ 1.5 ਲੱਖ ਦੀ, 5 ਸਾਲ ਦਾ ਸਬਰ ਆ।
ਠੀਕ ਹੈ।
ਖੁਰਾਕ ਦੇਣੀ ਆ, ਸੰਭਾਲਣਾ ਹੈ, 1,20,000 ਦੀ ਰਿਟਰਨ ਗਾਰੰਟੀ ਆ।
ਠੀਕ ਆ, ਠੀਕ ਹੈ।
ਹਾਂਜੀ।
FD ਹੈ।
FD ਆ ਬਾਈ, ਤੇ ਨਾਲ ਹੈਗੀ ਆ ਹਲਦੀ। ਕਣਕ ਝੋਨੇ ਤੋਂ ਜਿਹੜੇ ਸੱਤ ਗਏ ਜਮਾਂ ਹੀ, ਉਹਨਾਂ ਵਾਸਤੇ ਆ ਬਾਈ ਇਹ ਬਦਲ। ਮੈਂ ਨਹੀਂ ਕਹਿੰਦਾ 5 ਕਿੱਲੇ ਲਾ ਲਓ, 2 ਲਾ ਲਓ, ਇੱਕ ਕਨਾਲ ਤੋਂ ਸ਼ੁਰੂ ਕਰ ਲਓ। ਇਹਦਾ ਤਰੀਕਾ ਦੱਸ ਦਿੰਦਾ ਬਾਈ।
ਇਹਨੂੰ ਪਹਿਲਾਂ ਵਾਹਣ ਨੂੰ ਪਾਉਣੀ ਆ ਰੂੜੀ, 1 ਤੋਂ 1.5 ਟਰਾਲੀ ਕਨਾਲ ਦੀ, 90 ਕਿਲੋ ਕਨਾਲ ਦਾ ਇਹ ਚ ਬੀ ਪਊਗਾ ਬਾਈ। ਲਾਉਣ ਦਾ ਤਰੀਕਾ ਜਿਵੇਂ ਆਲੂ ਲੱਗਦਾ, ਵੱਟਾਂ 'ਚ ਲੱਗੂਗੀ। ਇਹਨੂੰ ਲਾਤੀ ਬਾਈ, ਲਾਉਣ ਸਾਰ ਉੱਤੇ ਪਰਾਲੀ ਪਾ ਦੇਣੀ ਆ। ਪਰਾਲੀ ਨਾਲ ਸਿੱਧੀ ਧੁੱਪ ਨਹੀਂ ਪੈਂਦੀਗੀ ਤੇ ਮੋਇਸਚਰ ਮੇਨਟੇਨ ਰਹਿੰਦਾ, ਘਾਹ ਨਹੀਂ ਹੁੰਦਾ। ਉਦੋਂ ਬਾਅਦ ਬਾਈ ਸਾਲ ਭਰ ਇਹਨੇ ਚੱਲੀ ਜਾਣਾ, ਇਹਨੂੰ ਕੋਈ ਸੁੰਡੀ ਨਹੀਂ, ਭੂੰਡੀ ਨਹੀਂ ਪੈਂਦੀ, ਕੋਈ ਤੇਲਾ ਨਹੀਂ ਪੈਂਦਾ, ਕੋਈ ਚੇਪਾ ਨਹੀਂ। ਹੁਣ ਵੱਡੀ ਸਮੱਸਿਆ ਬਈ ਐਤਕੀ ਆਈ ਖੜੀ ਹੈਗੀ, ਇੱਕ ਤਾਂ ਅਵਾਰਾ ਪਸ਼ੂਆਂ ਦੀ, ਦੂਜੀ ਸੂਰਾਂ ਦੀ। ਕਈ ਪਿੰਡਾਂ 'ਚ ਨਾ ਇਹਨੂੰ ਸੂਰ ਖਾਵੇ, ਨਾ ਰੋਝ ਖਾਵੇ, ਨਾ ਗਾਂ ਖਾਵੇ, ਨਾ ਚੂਹਾ, ਠੀਕ ਹੈ, ਉਹ ਵੀ ਗਾਰੰਟੀ ਹੋ ਗਈ ਬਈ। ਨੰਬਰ 2, ਆਪਾਂ ਦੁਕਾਨ ਤੇ ਕੁਝ ਵੀ ਖਰੀਦਣ ਨਹੀਂ ਜਾਣਾ, ਜ਼ੀਰੋ ਕੈਮੀਕਲ ਖੇਤੀ ਆ, ਨਾ ਕੋਈ ਯੂਰੀਆ, ਨਾ ਡੀਏਪੀ, ਨਾ ਪੋਟਾਸ਼, ਕੁਝ ਵੀ ਨਹੀਂ ਪੈਂਦਾ। ਜਦੋਂ ਬਈ ਕਨਾਲ ਤੋਂ ਸ਼ੁਰੂ ਕਰੀ ਆਪਾਂ, ਹੁਣ ਮੁੱਲ ਲੈ ਕੇ ਬੀ ਪਾ ਲਿਆ, ਅਗਲੇ ਸਾਲ ਨੂੰ ਆਪਣੇ ਕੋਲੇ ਬੀ ਹੋ ਗਿਆ ਘਰ ਦਾ, ਆਪਦਾ ਬੀ ਪਾ ਕੇ ਬੀਜੀ, ਕੱਲੀ ਖੇਚਲ ਆ। ਤੇ ਪੱਟ ਕੇ ਬਈ ਜੇ ਆਪਾਂ ਮੰਡੀ 'ਚ ਸਿੱਧੀ ਵੀ ਵੇਚਣ ਜਾਂਦੇ ਆ, ਸਬਜ਼ੀ ਮੰਡੀ 'ਚ ਵਿਕਦੀ ਆ ਇਹ 40-50 ਰੁਪਏ, 60 ਰੁਪਈਆਂ ਤੱਕ। ਮੈਂ ਕਹਿੰਦਾ 30 ਰੁਪਏ ਹੀ ਵਿਕੀ ਜਾਵਾਂ, ਸਿੱਟਣ ਵਾਲਾ ਪਾ 30 ਰੁਪਏ ਤਾਂ ਕੁਛ ਵੀ ਨਹੀਂ ਆਉਂਦਾ ਬਈ, ਹਨਾ?
ਸਹੀ ਗੱਲ ਆ ਬਾਈ।
30 ਰੁਪਏ ਵਿਕੀ, 100 ਕੁਇੰਟਲ ਝਾੜ ਆ, ਤਾਂ ਵੀ 3 ਲੱਖ ਦੀ ਹੋ ਗਈ। ਤੇ ਕਣਕ ਝੋਨੇ ਦਾ ਬਈ ਜਦੋਂ ਆਪਾਂ ਹਿਸਾਬ ਕਰਕੇ ਆਉਣੇ ਆੜਤੀਏ ਤੋਂ, ਤੇ ਉਹ ਪੱਲੇ ਤਾਂ ਕੁਛ ਪਾਉਂਦਾ ਨਹੀਂਗਾ, ਕਿਉਂਕਿ ਉਹਨੇ ਦੀਆਂ ਤਾਂ ਆਪਾਂ ਰੇਹਾਂ ਸਪਰੇਆਂ ਵਿੱਚੋਂ 25-30 ਹਜ਼ਾਰ ਦੀਆਂ ਵਰਤੀ ਬੈਠੇ ਹੁੰਨੇ ਆ।
ਹੂੰ ਬਾਈ, ਬੋਝੇ ਖਾਲੀ ਮਿਲਦੇ ਆ। ਸਹੀ ਗੱਲ ਆ।
ਸੋ ਇਹ ਇੱਕ ਵਧੀਆ ਬਦਲ ਹੈ, ਪਰ ਥੋੜੇ ਤੋਂ ਸ਼ੁਰੂ ਕਰੋ, ਇਕੱਠਾ ਪੰਗਾ ਨਹੀਂ ਲੈਣਾ ਕਿੱਲੇ ਵਾਲਾ, 2 ਕਿੱਲੇ ਵਾਲਾ।
ਸਹੀ ਗੱਲ ਆ ਬਾਈ।
ਕਨਾਲ ਤੋਂ ਲਾਉਂਗੇ, 2 ਤੋਂ ਲਾਉਂਗੇ, ਆਪਦਾ ਬੀ ਹੋ ਜਾਊਗਾ।
ਹੂੰ
ਬਹੁਤ ਸੌਖੀ ਖੇਤੀ ਆ। ਨੰਬਰ 2 ਬਈ, ਜਿਹੜੇ ਵਣ ਖੇਤੀ ਕਰਦੇ ਆ, ਛਪੈਦਾ ਲਾਉਂਦੇ ਆ, ਚਪੈਦੇ ਦੇ ਵਿੱਚ ਲਾ ਲਓ, ਇਹ ਛਾਵੇਂ ਜ਼ਿਆਦਾ ਹੁੰਦੀ ਆ।
ਠੀਕ ਹੈ।
ਜੇ ਊਂ 100 ਕੁਇੰਟਲ ਨਿਕਲਦੀ ਆ, ਛਾਂ ਦੇ ਵਿੱਚ 120 ਤੱਕ ਨਿਕਲ ਜਾਂਦੀ ਆ।
ਚਲੋ ਦੋਨੇ ਚੀਜ਼ਾਂ ਦਾ ਮਤਲਬ ਨਾਲ ਨਾਲ ਹੀ ਹੈ, ਜੇ ਸਪੈਦਾ ਵੀ ਲਾ ਕੇ ਆਪਾਂ ਕੰਮ ਕਰਨਾ, ਨਾਲ ਹਲਦੀ ਲਾ ਲਈ।
ਬਿਲਕੁਲ ਬਾਈ ਜੀ, ਬਿਲਕੁਲ ਹਾਂ। ਪਰ ਐਂ ਆ ਬਈ ਛਪੈਦਾ ਜਿਹੜਾ ਲੈਣਾ ਤੁਸੀਂ ਬਈਆਂ ਤੋਂ ਨਾ ਲਿਆ ਕਰੋ, ਉਹਦੇ ਨਾਲ ਕੀ ਹੁੰਦਾ, ਉਹਨਾਂ ਦਾ ਨਾ ਕੋਈ ਟਿਕਾਣਾ।
ਹੂੰ
ਮੈਨੂੰ ਤਾਂ ਤੁਹਾਡੇ ਚੋਂ ਅੱਧੇ ਤਾਂ ਊਂ ਜਾਣਦੇ ਹੋਣਗੇ ਵੀ ਯਾਰ ਇਹ ਸਹਿਣੇ ਖੇੜੇ ਵਾਲਾ ਗੁਰਸੇਵ ਕਾ ਨਛੱਤਰ ਕਾ ਸ਼ੋਰ, ਹਨਾ?
ਹਾਂਜੀ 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 ਬਾਈ।
ਤੇ ਸੋ ਇਹ ਆ ਵੀ ਆਪਣਾ ਪੱਕਾ ਟਿਕਾਣਾ, ਆਪਦਾ ਇੱਕ ਨੰਬਰ ਕੰਮ ਹੈ ਬਾਈ। ਰੀਜਨਲ ਪੀ ਤੇ ਛਪੈਦਾ 20 ਰੁਪਈਆਂ ਦਾ ਇੱਕ ਆ।
ਠੀਕ ਹੈ ਬਾਈ।
ਨੰਬਰ ਮੇਰਾ 9876561006, ਪਿੰਡ ਸਹਿਣਾ ਖੇੜਾ ਲੰਬੀ ਬਾਦਲ ਕੋਲੇ ਆ ਬਾਈ, ਮਲੋਟ ਸ਼ਹਿਰ ਆ, ਨੇੜੇ ਜ਼ਿਲ੍ਹਾ ਮੁਕਤਸਰ।
ਹੂੰ ਠੀਕ ਹੈ ਬਾਈ ਜੀ।
ਹਾਂਜੀ।